ਲੱਕੜ ਨਾਲ ਲੋਹਾ ਤਰ ਜਾਂਦਾ ਜਨਾਬ, ਕਮਾਲ ਹੋ ਗਈ ਯਾਰ। ਜੀਓ ਹਜ਼ਾਰੋਂ ਸਾਲ, happy birthday to you, happy birthday to you. ਜੈ ਮਾਤਾ ਦੀ ਦੋਸਤੋ, ਅੱਜ ਪਹੁੰਚੇ ਨੇ ਰੱਬ ਦੇ ਬੰਦੇ, ਜੋ ਕਿ ਹਰ ਸ਼ੁੱਕਰਵਾਰ ਨੂੰ ਸਾਡੇ ਨਜ਼ਦੀਕ ਮਲੇਰਕੋਟਲਾ ਦਰਗਾਹ ਹੈ ਜੀ ਹਦਰ ਸ਼ੇਖ ਬਾਬਾ ਜੀ ਦੀ, ਉੱਥੇ ਹਰ ਸ਼ੁੱਕਰਵਾਰ ਨੂੰ ਜਾਂਦੇ ਨੇ। ਔਰ ਅੱਜ ਇਹਨਾਂ ਦਾ ਸਪੈਸ਼ਲ ਬਰਥਡੇ, ਰਾਹੁਲ ਮਹਿਤਾ ਵੀਰ ਜੀ ਦਾ ਬਰਥਡੇ ਹੈ ਜੀ। ਅਸੀਂ ਕਰਾਂਗੇ ਸੈਲੀਬ੍ਰੇਟ। ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਲ ਇਹ ਗਾਏ, ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ ਪਚਾਸ ਹਜ਼ਾਰ। Happy birthday to you, happy birthday to you, happy birthday to you, happy birthday to you. ਵੀਰ ਜੀਆਂ ਦਾ ਮਨ ਲੱਗਿਆ ਮੈਨੂੰ ਬਹੁਤ, ਮੈਂ ਗੱਲਾਂ ਕੀਤੀਆਂ ਇਹਨਾਂ ਨਾਲ, ਵਧੀਆ ਲੱਗਿਆ ਇਹਨਾਂ ਨਾਲ ਗੱਲ ਕਰਕੇ। ਇਹ ਅੱਜ ਵੀ ਦਰਗਾਹ ਤੇ ਜਾ ਕੇ ਆਏ ਨੇ, ਬੁੱਧਵਾਰ ਹੈ, ਸ਼ੁੱਕਰਵਾਰ ਨੂੰ ਫੇਰ ਦਰਗਾਹ ਤੇ ਜਾਣਗੇ। ਮਤਲਬ ਕਿ ਇਹ ਲੁਧਿਆਣੇ ਤੋਂ ਆਏ ਨੇ, ਲੁਧਿਆਣੇ ਤੋਂ ਮਲੇਰਕੋਟਲਾ ਹਰ ਸ਼ੁੱਕਰਵਾਰ ਜਾਂਦੇ ਨੇ। ਔਰ ਵੀਰ ਜੀ ਜਾਂਦੇ ਨੇ ਅਮਨਦੀਪ ਨਰੂਲਾ ਜੀ, ਇਹ ਵੀ ਦਰਗਾਹ ਤੇ ਜਾਂਦੇ ਨੇ। ਇਹ ਜਾਂਦੇ ਨੇ ਹਫਤੇ 'ਚ ਦੋ ਦਿਨ, ਦੋ ਦਿਨ ਜਾਂਦੇ ਹੋ ਵੀਰ ਜੀ? ਔਰ ਬਹੁਤ ਸੇਵਾ ਕਰਦੇ ਨੇ, ਬਹੁਤ ਨਾਈਸ। ਔਰ ਬਿੰਦਰ ਵੀਰ ਜੀ ਵੀ ਇਹਨਾਂ ਦੇ ਨਾਲ ਹੀ ਹੁੰਦੇ ਨੇ, ਬਿੰਦਰ ਗਰਗ ਸਾਹਿਬ ਨੇ, ਬਾਣੀਆਂ ਨੇ ਸਾਡੇ, ਮੈਂ ਸਿੰਗਲਾ ਹੋ ਗਿਆ, ਗਰਗ ਸਾਹਿਬ ਹੋਏ ਹੈਨਾ, ਇਹ ਵੀ ਰੱਬ ਦੇ ਬੰਦੇ ਨੇ, ਇਹ ਵੀ ਇਹਨਾਂ ਦੇ ਨਾਲ ਹੀ ਹੁੰਦੇ ਨੇ। ਆਟੇ ਦੇ ਨਾਲ ਘੁਣ ਵੀ ਹੈ ਨਾ, ਮਤਲਬ ਹੋ ਜਾਂਦਾ ਹੈ ਨਾ, ਤਰ ਜਾਂਦਾ ਉਹ ਹੋ ਜਾਂਦਾ ਹੈ ਨਾ। ਹਾਂ, ਉਹਦੇ ਮੈਨੂੰ ਕਹਾਵਤਾਂ ਇੰਨੀਆਂ, ਮੈਂ ਕੀ ਕਹਿੰਦੇ ਹੁੰਦੇ ਨੇ, ਲੱਕੜ ਨਾਲ ਲੋਹਾ ਵੀ ਤਰ ਜਾਂਦਾ। ਠੀਕ ਹੈ, ਬਹੁਤ ਵਧੀਆ ਲੱਗਿਆ, thank you so ਮੱਚ। ਔਰ ਇਹਨਾਂ ਨੇ ਲਿਆ ਐਫ ਸਤਾਈ ਫਾਈਵ ਜੀ। ਪਹਿਲਾਂ ਵੀ ਇਹਨਾਂ ਨੇ ਮੇਰੇ ਕੋਲੋਂ ਦੋ ਤਿੰਨ ਸੈੱਟ ਲਏ ਨੇ, ਮੇਰੇ ਤੋਂ ਵੀਡੀਓ ਨਹੀਂ ਬਣਾਈ ਗਈ। ਅੱਜ ਬਰਥਡੇ ਦਾ ਮੌਕਾ ਸੀ, ਮੈਂ ਇਹ ਮੌਕਾ ਛੱਡ ਨਹੀਂ ਸੀ ਸਕਦਾ। ਬਾਕੀ ਤੁਸੀਂ ਵੀ ਪਹੁੰਚੋ, ਯਾਦ ਰੱਖੋ ਦੀਪਕ ਟੈਲੀਕਾਮ, ਵੀਪੀਓ ਮਲੌਦ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਸਾਹਮਣੇ ਐਸਬੀਆਈ ਬੈਂਕ, ਚੋਮੋ ਰੋਡ ਦੇ ਉੱਤੇ। ਜੈ ਮਾਤਾ ਦੀ ਜੀ।